ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਇੱਥੇ ਆਥਣ ਦਾ ਵੇਲਾ ਹੈ ਜੀ, ਇੱਥੇ ਵੱਜ ਗਏ ਸੀ 7, 7:15 ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਥੇ ਮੈਂ ਲੱਗੀ ਸੀ ਜੀ ਹੁਣ ਕੱਪੜੇ ਧੋਣ। ਤੁਸੀਂ ਸੋਚ ਰਹੇ ਹੋਵੋਗੇ ਵੀ ਇੰਨੇ ਕੁ ਵੇਲੇ ਕਿਉਂ, ਆਥਣੇ ਕਿਉਂ, ਕਿਉਂਕਿ ਅੱਜ ਨਾ ਮੈਂ ਦਿਨੇ ਗਈ ਹੋਈ ਸੀ ਕਿਤੇ। ਫਿਰ ਦਿਨ ਦੇ ਟਾਈਮ ਜਿਹੜੇ ਇਹਨਾਂ ਨੇ ਕੱਪੜੇ ਵਗੈਰਾ ਉਤਾਰੇ, ਕਿਉਂਕਿ ਆਪਾਂ ਨੂੰ ਤੁਹਾਨੂੰ ਪਤਾ ਹੀ ਆਪਣੇ ਪਸ਼ੂ ਰੱਖੇ ਹੋਏ ਨੇ ਨਾ, ਤੇ ਪਸ਼ੂਆਂ ਦਾ ਕਰਕੇ ਨਾ ਫਿਰ ਕੱਪੜੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਹੀ ਲਾਹ ਦਿੰਦੇ ਆ, ਕਿਉਂਕਿ ਇੱਕ ਗਰਮੀ ਦਾ ਮੌਸਮ ਆ, ਗਰਮੀ 'ਚ ਵੈਸੇ ਹੀ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਆ, ਹਨਾ। ਸੋ ਮੈਂ ਕਿਹਾ ਵੀ ਅਗਲੇ ਦਿਨ ਸਵੇਰੇ ਵੀ ਜ਼ਿਆਦਾ ਇਕੱਠੇ ਹੋ ਜਾਣਗੇ, ਘੱਟੋ ਘੱਟ ਵੀ ਮੈਂ ਅੱਧੇ ਕੁ ਕੱਪੜੇ ਧੋ ਦੇਵਾਂ, ਵੀ ਅੱਧੇ ਸਵੇਰੇ ਸਾਝਰੇ ਉੱਠ ਕੇ ਮਸ਼ੀਨ ਲਾ ਦੂੰਗੀ। ਤੇ ਕਿਉਂਕਿ ਨਾਲੇ ਫਿਰ ਇਹ ਵੀ ਸਾਨੂੰ ਪਾਉਣ ਨੂੰ ਵੀ ਚਾਹੀਦੇ ਹੁੰਦੇ ਆ, ਹਨਾ, ਕਿਉਂਕਿ ਘਰ ਨੂੰ ਕੱਪੜੇ ਆਪਾਂ ਜ਼ਿਆਦਾ ਨਹੀਂ ਲਾਏ ਹੁੰਦੇ, ਉਹੀ ਧੋ ਲੈਂਦੇ ਹਾਂ, ਉਹੀ ਪਾ ਲੈਂਦੇ ਹਾਂ। ਤੇ ਫਿਰ ਪਸ਼ੂਆਂ ਦੇ ਵਿੱਚ ਕੰਮ ਧੰਦੇ ਦੇ ਵਿੱਚ ਜ਼ਰੂਰਤ ਪੈਂਦੀ ਹੈ, ਫਿਰ ਨਵੇਂ ਕੱਪੜੇ ਖਰਾਬ ਹੋ ਜਾਂਦੇ ਆ। ਸੋ ਤਾਂ ਕਰਕੇ ਮੈਂ ਇੱਥੇ ਥੋੜ੍ਹਾ ਕੁ ਵੇਲੇ ਲੱਗੀ ਹਾਂ, ਨਹੀਂ ਤਾਂ ਮੈਂ ਸਾਝਰੇ ਹੀ ਮਸ਼ੀਨ ਲਾਉਂਦੀ ਹੁੰਦੀ ਹਾਂ, ਜਿਵੇਂ ਸਵੇਰੇ 4-5 ਵਜੇ ਆਪਾਂ ਮਸ਼ੀਨ ਚਲਾ ਦਿੰਦੇ ਹਾਂ, ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੱਪੜੇ ਆਪਣੇ ਸੁੱਕ ਜਾਂਦੇ ਆ। ਪਰ ਅੱਜ ਫਿਰ ਮੇਰੇ ਜਾਣ ਕਰਕੇ ਜਾਣੀ ਮੈਂ ਕੱਪੜੇ ਸਵੇਰੇ ਜਿਹੜੇ ਸੀਗੇ ਥੋੜ੍ਹੇ ਬਹੁਤੇ ਧੋਤੇ ਸੀ, ਪਰ ਦਿਨ ਦੇ ਕੱਪੜੇ ਆ ਉਹ ਫਿਰ ਮੈਂ ਕਿਹਾ ਹੁਣ ਫਟਾਫਟ ਨਿਬੇੜ ਦੇਵਾਂ ਮੈਂ। ਤੇ ਰੋਟੀ ਪਾਣੀ ਦਾ ਜਿਹੜਾ ਹੈਗਾ ਆਪਣਾ, ਬਸ ਰੋਟੀ ਲਾਹੁਣ ਵਾਲੀ ਮੇਰੀ ਰਹਿੰਦੀ ਸੀਗੀ ਤੇ ਸਬਜ਼ੀ ਵਗੈਰਾ ਸਾਰਾ ਕੁਝ ਬਣਿਆ ਹੋਇਆ, ਦਹੀਂ ਵਗੈਰਾ ਵੀ ਮੈਂ ਜਮਾਤੀ ਸੀ, ਸਾਝਰੇ ਕੰਮ ਉਹ ਨਿਬੇੜਤਾ ਸੀਗਾ। ਤੇ ਤਾਂ ਕਰਕੇ ਮੈਂ ਕਿਹਾ ਚਲੋ ਇਹ ਵੀ ਕਰ ਲਈਏ। ਤੇ ਆਹ ਹੈਗਾ ਜੀ ਅਗਲੀ ਸਵੇਰ ਦਾ ਟਾਈਮ, ਤੇ ਰਾਤ ਨੂੰ ਨਾ ਬਹੁਤ ਹਨੇਰੀ ਆਈ, ਬਹੁਤ ਜ਼ਿਆਦਾ ਤੂਫਾਨ, ਇੰਨਾ ਜ਼ਿਆਦਾ ਵੀ ਐਂ ਡਰ ਲੱਗ ਰਿਹਾ ਸੀ ਵੀ ਮੈਨੂੰ ਤਾਂ ਇਹ ਲੱਗਦਾ ਸੀ ਵੀ ਸਾਡਾ ਸ਼ੈੱਡ ਵੀ ਅੱਜ ਉੱਡੂਗਾ, ਇੰਨਾ ਜ਼ਿਆਦਾ ਤੂਫਾਨ ਸੀ। ਤੁਸੀਂ ਐਂ ਦੇਖ ਲਓ ਵੀ ਤੂੜੀ ਜਿਹੜੀ ਬਾਹਰਲੇ ਪਾਸੇ ਪਈ ਸੀ, ਉਹ ਸਾਰੇ ਤੂੜੀ ਚੱਕ ਚੱਕ ਹਵਾ ਨੇ ਅੰਦਰ ਸੁੱਟੀ, ਪੱਲੀਆਂ ਬੋਰੀਆਂ ਸਭ ਖੰਡਿਆ ਦਿੱਤੀਆਂ ਉਹਨਾਂ ਨੇ। ਕਿਉਂਕਿ ਬੋਰੀਆਂ ਨਾ ਆਪਣੀਆਂ ਹੁਣ ਕੁਛ ਖਾਲੀ ਹੋਈਆਂ ਸੀ, ਕਣਕ ਪਾਈ ਸੀ ਢੋਲ ਦੇ ਵਿੱਚ, ਤੇ ਉਹ ਮੈਂ ਸੋਚ ਰਹੀ ਸੀ, ਮੈਂ ਕਿਹਾ ਧੋ ਕੇ ਚੱਲ ਉਹਨਾਂ ਨੂੰ ਉੱਪਰ ਰੱਖ ਦੇਵਾਂਗੇ। ਦੇਖੋ ਤੁਸੀਂ ਕੀ ਹਾਲ ਹੋਇਆ ਪਿਆ। ਤੇ ਮੈਂ ਲੱਗਦੀ ਸੀ ਝਾੜੂ ਲਾਉਣ, ਮੈਂ ਕਿਹਾ ਚੱਲ ਝਾੜੂ ਲਾਉਣ ਤੋਂ ਪਹਿਲਾਂ ਨਾ ਤੁਹਾਨੂੰ ਦਿਖਾਵਾਂ, ਤੁਹਾਡੇ ਨਾਲ ਸ਼ੇਅਰ ਕਰਾਂ ਵੀ ਕੀ ਹਾਲ ਕਰਿਆ ਹਨੇਰੀ ਨੇ। ਜੇ ਤੁਹਾਡੇ ਵੱਲ ਵੀ ਇੱਦਾਂ ਦਾ ਵੀ ਤੂਫਾਨ ਵਗੈਰਾ ਆਇਆ ਸੀ ਤਾਂ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਉਹ ਸਾਹਮਣੇ ਉੱਧਰ ਵਿਹੜੇ 'ਚ ਮੈਂ ਝਾੜੂ ਲਾਤਾ ਸੀ, ਇੱਧਰ ਇੱਧਰ ਰਹਿੰਦਾ ਸੀਗਾ। ਤੇ ਆਹ ਆਏ ਹੋਏ ਨੇ ਜੀ ਆਪਣੇ ਗੈਸਟ, ਮੇਰੀ ਮਾਸੀ ਦੀ ਕੁੜੀ ਆਈ ਹੋਈ ਆ। ਇਹ ਕੱਲ੍ਹ ਆਈ ਸੀਗੀ ਆਥਣੇ ਜੇ, ਤੇ ਇਹ ਮਿਲਣ ਆਈ ਸੀਗੀ। ਤੇ ਬਾਕੀ ਇੱਥੇ ਹੁਣ ਮੈਂ ਕੱਟ ਰਹੀ ਸੀ ਸਬਜ਼ੀ ਦੇਸੀ ਕਰੇਲਿਆਂ ਦੀ। ਤੇ ਇੱਧਰ ਵੀ ਮੈਂ ਝਾੜੂ ਲਾਤਾ ਸੀ, ਤੇ ਜਿਹੜੇ ਮੈਂ ਤੁਹਾਨੂੰ ਦਿਖਾ ਕੇ ਹਟੀ ਹਾਂ ਉੱਧਰ ਵੀ ਸਾਰਾ ਝਾੜੂ ਵਗੈਰਾ ਲਾਤਾ ਸੀ। ਤੇ ਬਸ ਮੇਰਾ ਗੋਹਾ ਸਿੱਟਣ ਵਾਲਾ ਰਹਿੰਦਾ ਸੀ, ਤੇ ਅਰਮਾਨ ਕਰਦਾ ਸੀ ਕੁਛ ਕੰਮ, ਤੇ ਲਾਈਟ ਵਗੈਰਾ ਹੈ ਨਹੀਂ ਸੀਗੀ। ਤੇ ਉਹ ਦੇਖੋ ਤੁਸੀਂ ਪਿੱਛੇ ਨਾ ਜਿਹੜਾ ਹਰਾ ਕੱਪੜਾ ਆਪਾਂ ਧੁੱਪ ਤੋਂ ਪਾਇਆ ਹੁੰਦਾ, ਕਿਵੇਂ ਉਹਨੇ ਹਵਾ ਨੇ ਇਕੱਠਾ ਕਰ ਦਿੱਤਾ, ਰੱਸੀ ਬਣਾ ਦਿੱਤੀ ਉਹਦੀ ਬਿਲਕੁਲ, ਹਾਲੇ ਉਹ ਖੋਲ੍ਹਣਾ ਗਾ। ਤੇ ਇੰਨਾ ਜ਼ਿਆਦਾ ਤੂਫਾਨ ਝੱਖੜ ਝੋਲਾ ਸੀ, ਮੈਨੂੰ ਤਾਂ ਐਂ ਲੱਗਦਾ ਸੀ ਵੀ ਅੱਜ ਸਾਡਾ ਸ਼ੈੱਡ ਨਹੀਂ ਰਹਿੰਦਾ, ਅੱਜ ਤਾਂ ਉੱਡੂਗਾ। ਬਸ ਮੈਂ ਬੈਠੀ ਨਾ ਮੂਲ ਮੰਤਰ ਸਾਹਿਬ ਦਾ ਪਾਠ ਕਰੀ ਕਿ ਵਾਹਿਗੁਰੂ ਤੇਰੇ ਰੱਖਣ ਦੇ ਹੀ ਆ, ਵੀ ਤੂੰ ਹੀ ਰੱਖਣਾ ਪਰਮਾਤਮਾ, ਗਰੀਬਾਂ ਦਾ ਤੂੰ ਹੀ ਆ, ਹਨਾ। ਤੇ ਬਸ ਹੋਰ ਤਾਂ ਕੁਛ ਨਹੀਂ ਹੈ ਵੀ ਚਲੋ ਐਂ ਚਿੰਤਾ ਜਿਹੀ ਹੋ ਜਾਂਦੀ ਹੈ ਵੀ ਹੋਰ ਨਾ ਕਿਤੇ ਖਰਚੇ ਨੂੰ ਕੰਮ ਖੜਾ ਹੋ ਜਾਵੇ।
ਤੇ ਬਾਕੀ ਇੱਥੇ ਮੰਮੀ ਵੀ ਬੈਠੇ ਨੇ ਤੇ ਹਰਜਿੰਦਰ ਗਏ, ਮੇਰੇ ਹਸਬੰਡ ਜਿਹੜੇ ਉਹ ਖੇਤ ਗਏ ਹੋਏ ਸੀ। ਤੇ ਮੈਂ ਕਿਹਾ ਚਲੋ ਫਟਾਫਟ ਨਾ ਦੇਸੀ ਕਰੇਲੇ ਕੱਟ ਕੇ, ਪਿਆਜ਼ ਕੱਟ ਕੇ ਵੀ ਇਹਨਾਂ ਨੂੰ ਤੜਕਾ ਲਾ ਲਵਾਂ, ਕਿਉਂਕਿ ਸਵੇਰ ਦੇ ਟਾਈਮ ਜਿਹੜੀ ਹਨਾ ਰੋਟੀ ਵਗੈਰਾ ਖਾਧੀ ਜਾਂਦੀ ਆ। ਤੇ ਇੱਥੇ ਨਾ ਮੈਨੂੰ ਮੰਮੀ ਕਹਿ ਰਹੀ ਸੀ, ਕਹਿੰਦੇ ਕਰੇਲੇ ਥੋੜੇ ਹੋਰ ਲੱਗੇ, ਉਹ ਵੀ ਦੇਖ ਲਾ। ਮੈਂ ਕਰੇਲੇ ਤਾਂ ਜੀ ਕੱਟ ਲਏ ਸੀ, ਪਰ ਫਿਰ ਇਹ ਕਹਿੰਦੇ ਹੋਰ ਲੱਗੇ ਹੋਏ ਆ, ਉਹ ਵੀ ਤੋੜ ਲਾ। ਉਹ ਅਸੀਂ ਇੱਥੇ ਤੋੜ ਰਹੇ ਸੀ ਹੁਣ।
ਹੈਗੇ ਨੇ।
ਬਾਹਲੇ ਛੋਟੇ ਨਹੀਂ ਤੋੜਨੇ ਹੈਗੇ।
ਉਹ ਪੱਕ ਜਾਣਗੇ ਤਾਂ। ਜਿਹਦੇ ਬੇਲ ਡਿੱਗੀ ਆ ਨਾ, ਉਦਣੇ ਥੱਲੇ ਰਹਿ ਗਏ।
ਇੱਕ ਹੋਰ ਥੱਲੇ ਲੱਗਿਆ ਪਿਆ ਪੈਰ ਕੋਲ।
ਇੱਥੇ ਵੀ ਦੀ, ਇੱਥੋਂ ਤੋੜੇ ਦੀ।
ਇੱਥੋਂ ਤਾਂ ਮੈਂ ਤੋੜ ਕੇ ਲੈ ਗਈ ਹੁਣੀ। ਆਹ ਜਿਹੜਾ ਉੱਪਰ ਗੁਫਾ ਜਿਹਾ ਬਣਿਆ ਪਿਆ ਨਾ ਬੇਲ ਦਾ, ਇਹਦੇ ਵਿੱਚ ਹੋ ਸਕਦੇ ਨੇ। ਇੱਕ ਤਾਂ ਹੈਗਾ ਉਹ ਚਮਕੀ ਜਾਂਦਾ ਉੱਪਰ। ਉੱਪਰ ਆਹ ਦੇਖ ਇੱਥੇ ਆਹ, ਹਾਂ ਆਹ ਸੀ ਇੱਧਰ, ਆਹ ਸੀਗਾ ਇੱਧਰ।
ਹਰੇ ਕਰਕੇ ਇਹ ਵੱਧ ਦਿਖਦੇ ਨਹੀਂ ਹੈਗੇ, ਇੱਧਰ ਨੂੰ ਬਾਅਦ ਚ ਤੋੜ ਦੇਖਣਾ ਜਿਹੜੇ।
ਫਲ ਤਾਂ ਬਥੇਰਾ ਲੱਗਿਆ ਪਿਆ ਹੁਣ ਵੀ।
ਉਹ ਉਧਰ ਹਨੇਰੀ ਨੇ ਖਰਾਬ ਕਰਤੀ, ਇਹ ਉਲਝਾਤੀ।
ਕਿ ਹੁਣ ਰੱਸੀਆਂ ਬੰਨੀਆਂ ਜਾਣ ਉੱਪਰ ਨੂੰ, ਤਾਂ ਕਿ ਇਹ ਉੱਪਰ ਨੂੰ ਚੜ ਜਾਵੇ, ਨਹੀਂ ਤਾਂ ਇਹਨੇ ਇੱਥੇ ਹੀ ਗੁੱਛਾ ਜਿਹਾ ਬਣ ਜਾਣਾ।
ਬੰਨ ਦਿੰਦੇ ਆ। ਇੱਧਰ ਨੂੰ ਮੈਂ ਉੱਤੇ ਗਈ ਸੀ, ਪੂਰੇ ਜਿਹੇ ਲੱਗਿਆ ਹੋਇਆ ਸੀ। ਵੀ ਉਹ ਹੋ ਗਈ, ਬਾਲ ਖਾ ਗਈ ਉਧਰ ਨੂੰ।
ਇੱਕ ਆਹ ਸੀ, ਆਹ ਸੀ ਉੱਪਰ, ਆਹ ਸੀਗਾ ਇੱਥੇ ਵਧੀਆ, ਆਹ ਦੇਖੋ। ਬਸ ਹੋਰ ਨਹੀਂ ਹੈਗੇ ਹੁਣ। ਚਲੋ ਅਸੀਂ ਇੰਨੇ ਕੁ ਬਣਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਕਰੇਲੇ ਮੈਂ ਥੋੜੇ ਜਿਹੇ ਹੋਰ ਤੋੜ ਲਿਆਈ। ਹੁਣ ਇਹ ਵੀ ਕੱਟ ਕੇ ਜਿਹੜਾ ਹੈਗਾ ਫਟਾਫਟ ਸਬਜ਼ੀ ਨੂੰ ਤੜਕਾ ਲਾਉਣੀ।
ਚੱਲ ਪੁੱਤ ਹਟਾ।
ਅਰਮਾਨ, ਚਾਹ ਪੀਣੀ ਆ? ਚਲ ਮੈਂ ਬਣਾਉਣੀ ਆ।
ਆਹ ਬੀਜੀ ਜਰਾ
ਆਪਾਂ ਚਾਹ ਦਿੱਤੀ ਆ ਹੁਣ ਰੱਖ, ਤੇ ਹੁਣ ਮੈਂ ਲੱਗੀ ਆ ਕਰੇਲੇ ਕੱਟਣ ਹੋਰ ਜਿਹੜੇ ਤੋੜ ਕੇ ਲਿਆਂਦੇ ਸੀ, ਉਹ ਵੀ ਆਪਾਂ ਕੱਟ ਲੈਂਦੇ ਆ, ਫਿਰ ਫਟਾਫਟ ਸਬਜ਼ੀ ਬਣਾ ਲਾਂਗੇ।
ਜਿਮੀ ਨੇ ਵਿਆਹ ਕੀ
ਗੋਹਾ ਤਾਂ ਹਟਾਇਆ। ਤੇ ਇੱਥੇ ਜੀ ਜਿਹੜੇ ਮੈਂ ਕਰੇਲੇ ਦੁਬਾਰਾ ਤੋੜ ਕੇ ਲਿਆਂਦੇ ਸੀ, ਉਹ ਕੱਟਣ ਲੱਗ ਗਈ ਸੀ ਤੇ ਚਾਹ ਮੈਂ ਰੱਖਿਆ ਹੀ ਸੀ। ਮੰਮੀ ਕਹਿੰਦੇ ਚੱਲ ਚਾਹ 'ਚ ਦੁੱਧ ਮੈਂ ਪਾ ਲੈਂਦੀ ਹਾਂ, ਤੂੰ ਫਟਾਫਟ ਕਰੇਲੇ ਕੱਟ ਲਾ, ਵੀ ਨਹੀਂ ਸਬਜ਼ੀ ਲੇਟ ਹੋ ਜਾਊ ਆਪਣੀ। ਤੇ ਨਾਲੇ ਇੱਥੇ ਅਸੀਂ ਗੱਲਾਂ ਕਰ ਰਹੇ ਸੀ, ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਔਖੇ ਸੌਖੇ ਨਾ ਆਪਾਂ ਫਟਾਫਟ ਜਿਹੜਾ ਹੈਗਾ ਵਿਹੜੇ 'ਚ ਚਾਹੇ ਜਿਹੜੇ ਆ ਡਲੇ ਨਹੀਂ ਹੁੰਦੇ ਵੀ ਉਹਨਾਂ ਦਾ ਫਰਸ਼ ਹੀ ਲਾ ਲਈਏ, ਤਾਂ ਕਿ ਜਦੋਂ ਨਾ ਮੀਂਹ ਝੱਖੜ ਝੋਲਾ ਆਉਂਦਾ ਵੀ ਉਦੋਂ ਇੰਨਾ ਗੰਦ ਨਾ ਪਵੇ ਘਰੇ।
ਤੇ ਉਹਦੀਆਂ ਗੱਲਾਂ ਕਰ ਰਹੇ ਸੀ। ਤੇ ਇੱਥੇ ਜੀ ਸਬਜ਼ੀ ਸੁਬਜ਼ੀ ਅਸੀਂ ਬਣਾ ਲਈ ਸੀ, ਰੋਟੀ ਪਾਣੀ ਵੀ ਸਾਰਾ ਖਾ ਲਿਆ ਸੀ, ਝਾੜੂ ਪੋਚਾ ਸਾਰਾ ਕੰਮ ਕੰਪਲੀਟ ਹੋ ਗਿਆ ਸੀ ਮੇਰਾ ਇੱਥੇ। ਤੇ ਇਹ ਜਿਹੜੇ ਕੱਪੜੇ ਆਪਾਂ ਕੱਲ੍ਹ ਆਥਣੇ ਧੋਤੇ ਸੀ, ਸੁੱਕ ਗਏ ਸੀਗੇ ਤੇ ਬਾਅਦ ਚੋਂ ਮੈਂ ਅੰਦਰ ਬੈੱਡ ਤੇ ਪਾਤੇ ਸੀ ਪੱਖਾ ਚਲਾ ਕੇ, ਤੇ ਮੈਂ ਉਹਨਾਂ ਦੀ ਤਹਿ ਲਗਾਉਣ ਲੱਗੀ ਸੀ। ਮੈਂ ਕਿਹਾ ਚਲ ਹੁਣ ਕੱਪੜੇ ਫਟਾਫਟ ਸਾਂਭਦਾ। ਤੇ ਇੱਥੇ ਨਾ ਮੇਰੀ ਮਾਸੀ ਦੀ ਕੁੜੀ ਵੀ ਪਈ ਸੀ ਥੱਲੇ, ਕਾਰਪੇਟ ਤੇ ਪੈ ਗਈ ਸੀ ਉਹ। ਉਹਦੇ ਨਾਲ ਮੈਂ ਗੱਲਾਂ ਕਰ ਰਹੀ ਸੀ ਨਾਲ ਨਾਲ, ਉਹਨੂੰ ਸੂਟ ਦਿਖਾ ਕੇ ਹਟੀ ਸੀ। ਮੈਂ ਕਿਹਾ ਪਾਕਿਸਤਾਨੀ ਸੂਟ ਨੇ, ਤੇ ਮੈਂ ਕਿਹਾ ਵੀ ਇਹ ਜਿਹੜਾ ਹੈਗਾ 500 ਰੁਪਏ ਦਾ ਆਇਆ ਸੀ ਮਲੇਰਕੋਟਲਿਓਂ, ਵੀ ਲੈਸ ਲਾ ਕੇ ਵਧੀਆ ਬਣ ਗਿਆ ਸੀ ਸੂਟ। ਤੇ ਇੱਦਾਂ ਅਸੀਂ ਗੱਲਾਂ ਕਰਦੇ ਸੀ ਤੇ ਨਾਲ ਨਾਲ ਮੈਂ ਲਗਾਈ ਜਾਂਦੀ ਸੀ ਤੈਅ। ਤੇ ਮੈਨੂੰ ਇਹ ਸੀ ਫਟਾਫਟ ਕੱਪੜੇ ਸਾਂਭਦਾ, ਨਹੀਂ ਤਾਂ ਨਾ ਫਿਰ ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਹਨਾ, ਜੇ ਆਪਾਂ ਕੁਰਸੀ ਤੇ ਵੀ ਰੱਖ ਦਿੰਦੇ ਹਾਂ ਬੈੱਡ ਤੇ, ਤਾਂ ਕਈ ਵਾਰੀ ਆ ਕੇ ਇਹ ਪਸੀਨੇ ਵਾਲੇ ਉਵੇਂ ਜਿਕਰ ਬੈਠ ਜਾਂਦੇ ਨੇ, ਫਿਰ ਉਹ ਕੱਪੜੇ ਖਰਾਬ ਵੀ ਹੋ ਜਾਂਦੇ, ਨਾਲੇ ਫਿਰ ਚੰਗਾ ਨਹੀਂ ਲੱਗਦਾ ਕੱਪੜੇ ਖਿੰਡੇ ਜਿਹੇ ਹੋਏ। ਸੋ ਤਾਂ ਕਰਕੇ ਮੈਂ ਕਿਹਾ ਫਟਾਫਟ ਇਹਨਾਂ ਨੂੰ ਤੈਅ ਲਗਾ ਕੇ ਰੱਖ ਦੇਵਾਂ। ਤੇ ਵੈਸੇ ਅੱਜ ਮੇਰੀ ਮਾਸੀ ਦੀ ਕੁੜੀ ਨੇ ਜਾਣਾ ਸੀਗਾ ਤੇ ਮੈਂ ਉਹਨੂੰ ਹੱਸ ਰਹੀ ਸੀ, ਮੈਂ ਕਿਹਾ ਅੱਜ ਨਹੀਂ ਤੈਨੂੰ ਅਸੀਂ ਜਾਣ ਦਿੰਦੇ, ਤੂੰ ਕੱਲ੍ਹ ਨੂੰ ਜਾਈਂ। ਤੇ ਨਾਲ ਨਾਲ ਨਾ ਇੱਥੇ ਮੈਂ ਦੇਖ ਰਹੀ ਸੀ ਨੈੱਟ, ਤੇ ਕਿਉਂਕਿ ਨੈੱਟ ਦੇ ਨਾ ਅੱਜ ਆਪਣੇ ਪੈਸੇ ਖਤਮ ਹੋ ਗਏ ਸੀ ਤੇ ਉਹਨੂੰ ਮੈਂ ਪੈਸੇ ਸੈਂਡ ਕਰਕੇ ਹਟੀ ਸੀ। ਤੇ ਪਰ ਜਦੋਂ ਉਹਨੂੰ ਫੋਨ ਲਾਇਆ, ਉਹ ਕਹਿੰਦਾ ਤਾਰਾਂ ਟੁੱਟ ਗਈਆਂ ਜੀ, ਵੀ ਇੰਨਾ ਜ਼ਿਆਦਾ ਤੂਫਾਨ ਸੀਗਾ ਉਹਦਾ ਕਰਕੇ, ਵੀ ਮੈਂ ਠਹਿਰ ਕੇ ਪੈਸੇ ਪਾਊਂਗਾ। ਤੇ ਜਿਹੜਾ ਆਪਣਾ ਟੀਵੀ ਆ ਉਹ ਵੀ ਜੀ ਹੁਣ ਨੈੱਟ 'ਤੇ ਹੀ ਚੱਲਦਾ ਗਾ, ਤੇ ਡਿਸ਼ ਵਗੈਰਾ ਆਪਾਂ ਉਤਾਰਤੀ ਹਨਾ, ਇਹ ਬਲੂਟੁੱਥ ਜਿਹਦੇ ਵਿੱਚ ਚੱਲਦੀ ਆ ਉਹ ਵਾਲਾ ਟੀਵੀ ਚੇਂਜ ਕਰ ਲਿਆ ਸੀਗਾ ਆਪਾਂ। ਤੇ ਤਾਂ ਕਰਕੇ ਮੈਂ ਕਿਹਾ ਵੀ ਚਲੋ, ਅਰਮਾਨ ਵੀ ਕਾਹਲ ਕਰ ਰਿਹਾ ਸੀ, ਕਹਿੰਦਾ ਮੰਮੀ ਕਹਿ ਦੋ ਵੀ ਪਾ ਦੇਣਗੇ। ਤੇ ਇੱਥੇ ਜੀ ਮੈਂ ਕੱਪੜਿਆਂ ਤੈਅ ਵੀ ਲਗਾਇਆ ਹੀ ਸੀ ਤੇ ਹੁਣ ਨਾ ਲਾਈਟ ਆ ਗਈ ਸੀ। ਮੈਂ ਕਿਹਾ ਫਟਾਫਟ ਪਹਿਲਾਂ ਮੈਂ ਜਿਹੜਾ ਹੈਗਾ ਬਾਥਰੂਮ ਵਗੈਰਾ ਚੰਗੀ ਤਰ੍ਹਾਂ ਧੋ ਦੇਵਾਂ, ਕਿਉਂਕਿ ਤੁਸੀਂ ਨਾ ਉਹ ਦੇਖੋ ਜਿੱਥੇ ਮਸ਼ੀਨ ਲੱਗੀ ਹੋਈ ਆ, ਕਿੰਨੀ ਮਿੱਟੀ ਅੰਦਰ ਉੱਥੇ ਜਮ੍ਹਾਂ ਹੋ ਗਈ ਆ। ਜਿਹੜਾ ਹਨੇਰੀ ਦਾ ਤੂਫਾਨ ਝੱਖੜ ਝੋਲਾ ਸੀ, ਸਾਰੀ ਮਿੱਟੀ ਚੱਕ ਚੱਕ ਉਹਨੇ ਅੰਦਰ ਨੂੰ ਮਾਰੀ। ਤੇ ਪਹਿਲਾਂ ਮੈਂ ਟੋਇਲਟ ਵਾਲੀ ਸਾਈਡ ਉੱਧਰ ਧੋਣ ਲੱਗ ਗਈ ਸੀ। ਮੈਂ ਕਿਹਾ ਪਹਿਲਾਂ ਮੈਂ ਇੱਧਰੋਂ ਚੰਗੀ ਤਰ੍ਹਾਂ ਧੋ ਦੇਵਾਂ ਤੇ ਸੀਟ ਵਗੈਰਾ। ਤੇ ਮੈਂ ਕਿਹਾ ਵੀ ਕਿਉਂਕਿ ਨਾ ਇੱਕ ਤਾਂ ਹੁੰਦਾ ਵੀ ਚਲੋ ਸਾਫ਼ ਪਿਆ ਫਿਰ ਤਾਂ ਨਹੀਂ ਆਪਾਂ ਧੋਂਦੇ ਹੁੰਦੇ, ਇੱਕ ਦਿਨ ਛੱਡ ਕੇ ਵੀ ਧੋ ਦਿੰਦੇ ਹਾਂ। ਤੇ ਮਸ਼ੀਨ ਵਾਲੀ ਜਗ੍ਹਾ ਆਪਾਂ ਨੂੰ ਰੋਜ਼ ਹੀ ਧੋਣੀ ਪੈਂਦੀ ਹੈ ਕਿਉਂਕਿ ਆਪਾਂ ਕੱਪੜੇ ਧੋਣੇ ਆ ਹਨਾ। ਤੇ ਇੱਥੇ ਮੰਮੀ ਤੋਂ ਮੈਂ ਝਾੜੂ ਮੰਗਾ ਲਿਆ ਸੀ, ਮੈਂ ਕਿਹਾ ਝਾੜੂ ਲਿਆ ਦਿਓ ਕਿਉਂਕਿ ਵੈਸੇ ਇਕੱਲੇ ਪਾਣੀ ਨਾਲ ਤੇ ਸਾਫ਼ ਨਹੀਂ ਹੋਣਾ। ਤੇ ਨਾਲ ਨਾਲ ਆਪਣੀ ਟੈਂਕੀ ਭਰ ਰਹੀ ਸੀਗੀ। ਮੈਂ ਕਿਹਾ ਚਲੋ ਟੈਂਕੀ ਭਰਦੇ ਭਰਦੇ ਜਿਹੜਾ ਨਾ ਜਦੋਂ ਆਪਾਂ ਟੈਂਕੀ 'ਚ ਪਾਣੀ ਭਰਨਾ ਲਾਉਂਦੇ ਆ, ਆਪਣਾ ਜਿਹੜਾ ਨੀਚੇ ਜਿਹੜਾ ਥੱਲੇ ਦੀ ਪਾਣੀ ਦਾ ਸਪਲਾਈ ਹੁੰਦਾ ਉਹ ਬੰਦ ਕਰਨ ਵਾਲਾ ਲਵਾਇਆ ਨਹੀਂ ਹੋਇਆ। ਮੇਰੇ ਹਸਬੈਂਡ ਉਦੋਂ ਨਾ, ਮੈਂ ਇਹਨਾਂ ਨੂੰ ਕਿਹਾ ਬਹੁਤ ਸੀ ਪਰ ਇਹਨਾਂ ਨੇ ਲਵਾਇਆ ਨਹੀਂ। ਫਿਰ ਉਹ ਪਾਣੀ ਥੋੜ੍ਹਾ ਥੋੜ੍ਹਾ ਲੀਕ ਹੁੰਦਾ ਰਹਿੰਦਾ। ਫਿਰ ਮੈਂ ਉਹੀ ਪਾਣੀ ਦੇ ਨਾਲ ਜਿਹੜਾ ਹੈਗਾ ਇੱਥੋਂ ਬਾਥਰੂਮ ਵਗੈਰਾ ਧੋ ਲੈਂਦੀ ਹਾਂ, ਨਾਲ ਨਾਲ ਟੈਂਕੀ ਭਰਦੀ ਰਹਿੰਦੀ ਆ, ਦੋਨੋਂ ਕੰਮ ਹੋ ਜਾਂਦੇ ਆ। ਤੇ ਵਾਸ਼ ਬੇਸਿਨ ਜਿਹੜਾ ਆਪਣਾ ਵੈਸੇ ਤਾਂ ਸਾਫ਼ ਹੀ ਪਿਆ ਸੀ, ਹਾਰਪਿਕ ਦੀ ਮੈਨੂੰ ਜ਼ਰੂਰਤ ਨਹੀਂ ਪਈ ਇਹ 'ਤੇ ਪਾਉਣ ਦੀ, ਤੇ ਪਰ ਮਿੱਟੀ ਘੱਟੇ ਨਾਲ ਭਰ ਗਿਆ ਸੀ। ਫਿਰ ਮੈਂ ਕਿਹਾ ਵੀ ਚਲੋ ਮੈਂ ਪਾ ਦੇਵਾਂ। ਤੇ ਇਹਦੇ ਵਿੱਚ ਨਾ ਇੱਕ ਸਾਈਡ ਤੋਂ ਥੋੜ੍ਹੀ ਜਿਹਾ ਸੁਰਾਖ ਹੈ ਜਿੱਥੇ ਇਹ ਫਿੱਟ ਕਰਿਆ ਹੋਇਆ ਕੰਧ ਦੇ ਵਿੱਚ, ਤੇ ਉੱਥੋਂ ਦੀ ਨਾ ਮੱਖੀਆਂ, ਆਹ ਸੌਰੀ, ਜਿਹੜੀਆਂ ਹੁੰਦੀਆਂ ਭਰਿੰਡਾਂ ਅੰਦਰ ਵੜ ਜਾਂਦੀਆਂ, ਮੈਂ ਉਹਨਾਂ ਨੂੰ ਵੀ ਮਾਰ ਰਹੀ ਸੀ ਨਾਲ ਨਾਲ। ਤੇ ਲਓ ਜੀ ਮੇਰਾ ਸਾਰਾ ਇੱਥੇ ਬਾਥਰੂਮ ਵਗੈਰਾ, ਸਾਰੀ ਸੈਲਫ ਵਗੈਰਾ, ਜਿਹੜਾ ਹੈਗਾ ਫਰਸ਼ ਵਗੈਰਾ ਆਪਾਂ ਧੋ ਦਿੱਤੀ ਆ, ਸਾਰਾ ਕੰਮ ਨਿਬੜ ਗਿਆ। ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ